ਮਿੱਤਰੋ, ਬਣ ਗਿਆ ਕੜਾਹ ਆਪਣਾ, ਕਰੋ ਚੈੱਕ ਫਿਰ। ਤੇ ਗੁਰਸ਼ਾਨ ਸਿੰਘ ਸਕੂਲ ਤੋਂ ਆਪਣਾ ਪੁੱਤਰ ਆ ਗਿਆ ਪੜ੍ਹ ਕੇ। ਸਾਰਿਆਂ ਨੂੰ ਕਹਿ ਦੇ ਕਿ ਸਾਰਿਆਂ ਨੂੰ auguri ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
Non ho capito, comunque va bene.
Tanti auguri. ਮਾੜੀ ਆਪਣੇ ਵਿਕਸ ਵੀ ਲਾਏ ਲਈ। ਹੁਣ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਗੁੱਡ ਮਾਰਨਿੰਗ ਪੈਂਥੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਬਾਈ। ਬਲੈਕ ਕਾਫੀ ਤੁਸੀਂ ਪੀਂਦੇ ਹੀ ਨਹੀਂ ਹੈਗੇ, ਤੁਸੀਂ ਕੀ ਪੀਂਦੇ ਹੁੰਦੇ ਹੋ? ਤੁਸੀਂ ਕੀ ਪੀਂਦੇ ਹੁੰਦੇ ਹੋ? ਕੁਝ ਨਹੀਂ ਪੀਂਦੇ ਤੁਸੀਂ? ਆਹ ਦੇਖੋ, ਪੈਂਥਰ ਵਾਸਤੇ ਆਪਾਂ ਨੇ ਕੀ ਲਿਆ ਦਿੱਤਾ। ਪੈਂਥਰ, ਕੀ ਹੈ ਇਹ ਭਲਾ ਇਹ? ਇਹਦੇ ਵੀ ਛੋਟੀ ਜਿਹੀ ਬਾਲ ਪਈ ਵੀ ਆ। ਇਹ ਐਦਾਂ ਇਹਨੇ ਪੈਰ ਮਾਰੀ ਨਾ, ਦੇਖਿਓ ਇਹ ਵਿੱਚ ਕਿਆ ਚੀਜ਼ ਹੈ, ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਨੀ ਹੈ, ਕਿਉਂ ਇਹਨਾਂ ਨੂੰ ਹੈਬਿਟ ਹੁੰਦੀ ਹੈ ਬਿੱਲੀਆਂ ਨੂੰ ਖਲ ਖੁੰਝੇ 'ਚ ਹੱਥ ਪੈਰ ਮਾਰਨੇ, ਹੈ ਨਾ ਪੈਂਥੀ? ਲੈ ਖੇਡ ਲੈ ਇਹਦੇ ਨਾਲ। ਲੱਭ ਲੈ ਕੀ ਆ, ਲੱਭ ਲੈ ਪੁੱਤ ਕੀ ਆ। ਮੌਸਮ ਦੇਖੋ ਕਿੱਦਾਂ ਦਾ ਅੱਜ, ਅੱਜ ਵੀ ਬੱਦਲਵਾਈਜ਼ ਹੈ ਤੇ ਠੰਡ ਮਿੱਤਰੋ ਅੱਜ ਵੀ ਐਨ ਫੁੱਲ ਬਟਾ ਫੁੱਲ ਪੂਰੀ ਠੰਡ ਐਨ। ਜੇ ਸਿਹਤ ਦੀ ਗੱਲ ਕਰੀਏ ਮਿੱਤਰੋ ਤਾਂ ਸਿਹਤ ਹਲੇ ਵੀ ਸਰੀਰ ਕੰਡੇ ਤੇ ਨਹੀਂ ਹੈਗਾ, ਹਲੇ ਵੀ ਨਾ ਮੈਂ ਜ਼ੁਕਾਮ ਬੁਖਾਰ ਜਿਹਾ ਹੈਗਾ ਹੀ ਆ, ਤੁਹਾਨੂੰ ਪਤਾ 2-4 ਦਿਨ ਤਾਂ ਲੱਗ ਹੀ ਜਾਊਗਾ ਉਹ। ਬਸ ਗੋਲੀ ਲੈ ਕੇ ਤੁਰ ਪਈਦਾ ਤੇ 2-3 ਘੰਟੇ ਅਸਰ ਰਹਿੰਦਾ, 2-3 ਘੰਟੇ ਕੰਮ ਕਰ ਲਈਦਾ, ਉਸ ਤੋਂ ਬਾਅਦ ਜਦੋਂ ਫਿਰ ਅਸਰ ਉਤਰਦਾ ਫਿਰ ਦੁਬਾਰਾ ਗੋਲੀ ਲੈ ਲਈਦੀ ਆ। ਅੱਜ ਤੀਜਾ ਕਿ ਚੌਥਾ ਦਿਨ ਹੋ ਗਿਆ, ਬਸ ਇੱਦਾਂ ਰੂਟੀਨ ਚੱਲਦਾ। ਤੇ ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਹੁਣ, ਸਮਾਨ ਇਕੱਠਾ ਕਰੀਏ, ਕਰਤੋਨ ਜਾ ਕੇ ਲੈ ਕੇ ਆਉਣਾ, ਕਿਹੜਾ ਕਿਹੜਾ ਸਮਾਨ ਹੈ ਸਾਰਾ ਆਪਾਂ ਇਕੱਠਾ ਕਰੀਏ। ਗੋਲੀ ਮੈਂ ਲੈ ਆਇਆ, ਗੋਲੀ ਦਾ ਅਸਰ ਉਤਰਨ ਤੋਂ ਪਹਿਲਾਂ ਪਹਿਲਾਂ ਇੱਕ ਵਾਰ ਸਮਾਨ ਲਿਆਈਏ ਆਪਾਂ ਆਪਣਾ। ਛੋਟੇ ਕਰਤੋਨ ਸਾਰੇ ਹੀ ਆਉਣੇ ਵਾਲੇ ਆ, ਇਹ ਹੈ ਨਹੀਂ ਜਮਾਂ ਹੀ, ਬਸ ਆਹ ਇੱਕ ਆਹ ਸੀਗਾ ਪੈਕਟ, ਇੱਕ ਪੈਕਟ ਇੰਨਾ ਕੁ ਰਹਿ ਗਿਆ, ਬਸ ਆਹੀ ਰਹਿ ਗਿਆ। ਤੇ ਵੱਡੇ ਕਰਤੋਨ ਤਾਂ ਚੱਲ ਹਲੇ ਇੰਨੇ ਪਏ, ਕੁਛ ਮੈਗਜ਼ੀਨ ਦੇ ਵਿੱਚ ਹੀ ਪਏ ਆ, ਪਰ ਛੋਟੇ ਕਰਤੋਨ ਬਿਲਕੁਲ ਵੀ ਹੈ ਨਹੀਂ। ਕਬਾਬ ਵਾਸਤੇ ਅੱਜ ਆਹ ਵਾਲਾ ਸਮਾਨ ਸਾਰਾ ਹੀ ਆਉਣਾ, ਸਾਰੇ ਸਮਾਨ ਕਬਾਬ ਦਾ ਹੀ ਹੈ ਇਹ। ਤੁਸੀਂ ਅੱਜ ਦਾ ਟੈਂਪਰੇਚਰ ਚੈੱਕ ਕਰੋ, 1 ਡਿਗਰੀ ਟੈਂਪਰੇਚਰ। ਨਹੀਂ ਆਪਾਂ ਹਮੇਸ਼ਾ ਦਿਖਾਈਦਾ 8, 9, 10, 12 ਤੱਕ ਹੀ ਹੁੰਦਾ ਹੈ। ਅੱਜ 1 ਡਿਗਰੀ ਆ, ਰਾਤ ਮਾਈਨਸ ਵੀ ਸੀਗਾ। ਗੱਡੀ ਦਾ ਸਟੀਅਰਿੰਗ ਵੀ ਹੈ ਨਾ ਬਰਫ਼ ਵਰਗਾ ਹੋਇਆ ਪਿਆ, ਇਧਰ ਨਾ ਬਰਫ਼ ਫੜਦੀ ਹੁੰਦੀ ਹੈ, ਇੱਦਾਂ ਹੋਇਆ ਪਿਆ ਬਾਈ। ਵਧੀਆ, ਮੈਂ ਕਹਿੰਦਾ ਉੱਪਰ ਕਵਰ ਜਿਹਾ ਪਾਇਆ ਨਾ ਸਟੀਅਰਿੰਗ ਉੱਪਰ, ਉਹ ਤਾਂ ਹੀ ਪਾਇਆ ਜਾਂਦਾ ਹੈ ਵੀ ਗਰਮੀ ਦੇ ਵਿੱਚ ਵੀ ਸਹੀ ਰਹੇ ਤੇ ਸਿਆਲ ਦੇ ਵਿੱਚ ਵੀ ਸਹੀ ਰਹੇ। ਪਰ ਇਦਾਂ ਜਾਂ ਬਗੈਰ ਤੋਂ ਪਾਉਂਦੇ ਨਾ ਆਪਾਂ, ਇਦਾਂ ਐਨ ਪੂਰੀ ਥੇਲੀ ਠਰਦੀਆਂ ਪੂਰੀਆਂ ਐਨ। ਹੁਣ ਆਪਾਂ ਪਹਿਲਾਂ ਇੱਕ ਵਾਰ ਰੁਕ ਕੇ ਆਪਣੀ ਗੱਡੀ ਦੇ ਵਿੱਚ ਮਿੱਤਰੋ ਤੇਲ ਪਵਾ ਲਈਏ। ਗੱਡੀ ਦੇ ਵਿੱਚ ਤੇਲ ਬਹੁਤ ਘੱਟ ਹੈ। ਦੇਖੋ ਸੂਈ ਐਨ ਹੰਦੇ ਲੱਗੀ ਹੋਈ ਆ, ਦੱਸਦੀ ਹੈ ਸਾਰਾ 97 ਕਿਲੋਮੀਟਰ। 50 ਦਾ ਤੇਲ ਪਵਾ ਲਈਏ ਤੇ ਫਿਰ ਟੈਂਕੀ ਅੱਧੀ ਕੁ ਹੋ ਜਾਣੀ ਆ ਤੇ ਫਿਰ ਆਪਣਾ ਵਧੀਆ 2-4 ਦਿਨ ਨਿਕਲ ਜਾਣੇ ਆ। Tutto a posto, Faruk? Ok. Ok. Va bene? Fa freddo?
Troppo freddo.
Grazie, Faruk.
Grazie.
ਲਓ ਵੀ ਆਹ ਵਾਲਾ ਸਮਾਨ ਲੈ ਲਿਆ ਆਪਾਂ ਇੱਥੇ ਸਾਨੂੰ ਬਾਈ ਤੋਂ। ਆਹ ਦਿੱਤਾ carta cucina ਵਾਸਤੇ ਤੇ guanti ਆ, ਜਿਹੜਾ ਮੋਸਟ ਇੰਪੋਰਟੈਂਟ ਹੋਣੀ ਹੈ। ਤੇ ਆਹ ਆਪਣਾ ਹੈਗਾ pellicola, ਹਰ ਚੀਜ਼ ਲਪੇਟਣ ਵਾਸਤੇ। ਤੇ ਇਧਰ ਹੈਗਾ ਆਪਣਾ carta alluminio ਕਬਾਬ ਲਪੇਟਣ ਵਾਸਤੇ। ਤੇ ਆਹ ਲਿੱਤੀ ਆ ਨਵੀਂ ਚੀਜ਼ ਇਸ ਵਾਰ ਆਪਾਂ ਨੇ, fritti ਆਪਾਂ ਐਡ ਕੀਤੀ ਆ, ਜਿਹਦੇ ਵਿੱਚ fritto misto ਮਤਲਬ ਵੀ 7, 8, 10 ਪੀਸ ਪੈ ਸਕਦੇ ਆ, ਆਪਾਂ ਡੱਬੇ ਪਾ ਕੇ ਭੇਜਿਆ ਕਰਾਂਗੇ। ਤੇ ਪਲੱਸ ਆਹ ਹੋ ਗਿਆ ਆਪਣਾ ਕਿਚਨ 'ਚ ਰੱਖਣ ਵਾਸਤੇ, ਆਹ ਟੇਬਲਾਂ ਵਾਸਤੇ ਕਰਤੋਨ, ਆਹ ਹੋ ਗਿਆ ਆਪਣੇ scontrino ਜਿਹੜੀ ਪੋਸ ਵਿੱਚ ਬੈਂਕ ਤੇ ਪੇਮੈਂਟ ਹੁੰਦੀ ਆ। ਤੇ ਆਹ ਆਪਣੀ ਦੂਜੀ ਹੋ ਗਿਆ scontrino। ਤੇ ਆਹ ਹੋ ਗਿਆ ਆਪਣੇ ਸ਼ੌਪਰ, ਜਿਹਨਾਂ ਵਿੱਚ ਆਪਾਂ ਨੇ ਕੋਲੇ ਵਗੈਰਾ ਪਾ ਕੇ ਦੇ ਦੇਣੇ।
ਆਪਣੀ ਸ਼ਾਪਿੰਗ ਹੋ ਗਈ ਕੰਪਲੀਟ। ਇਹਨੂੰ ਇੱਥੇ ਰੱਖ ਦਿੰਦੇ ਇਧਰ ਪਾਸੇ। ਉਹ ਰਾਤ ਦਾ ਵਿੱਚ ਹੀ ਪਿਆ ਦੇਖੋ, ਰਾਤ ਆਰਡਰ ਕਰਦੇ ਸੀ ਆਪਾਂ। ਫਾਈਨਲੀ ਮਿੱਤਰੋ ਧੁੱਪ ਚੜ ਗਈ ਆ, ਮੌਸਮ ਕਿੰਨਾ ਵਧੀਆ ਹੋ ਗਿਆ। ਹੁਣ ਸ਼ਾਇਦ ਟੈਂਪਰੇਚਰ ਵਿੱਚ ਮਾੜਾ ਮੋਟਾ ਫਰਕ ਪੈ ਜਾਵੇ ਕਿ ਹੁਣ ਘਟ ਗਿਆ, ਅੱਗੇ ਨਾਲੋਂ ਵੱਧ ਗਿਆ, 3.5 ਹੋ ਗਿਆ। ਆਪਣਾ ਜੰਫਰੰਕੋ ਬਾਈ ਵੀ ਆਪਣੇ ਕੋਲ ਲੈ ਕੇ ਆ ਗਿਆ ਮਸਲਾ। ਜੰਫਰੰਕੋ, ਇੱਕ ਵਾਰ ਸਾਰਿਆਂ ਨੂੰ ਕਹਿ ਦੇ ਕਿ ਸਾਰਿਆਂ ਨੂੰ ਅਗੂਰੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
Non ho capito, comunque va bene.
Tanti auguri, Buon anno.
Grazie, buon anno anche se è passato. Speriamo che quest'anno sia più fortunato.
ਪਰ ਸਾਰਿਆਂ ਵਾਸਤੇ ਕਹਿੰਦਾ,
E soprattutto la salute, i soldi non sono così importanti.
ਮੈਂ ਅਰਦਾਸ ਕਰਦਾ ਵੀ ਨਵਾਂ ਸਾਲ ਸਾਰਿਆਂ ਵਾਸਤੇ ਵਧੀਆ ਆਵੇ, ਖਾਸ ਤੌਰ ਤੇ ਸਿਹਤਾਂ ਸਭ ਦੇ ਕਾਇਮ ਰਹਿਣ। ਪੈਸਾ ਤਾਂ ਕਹਿੰਦਾ ਆਉਂਦਾ ਜਾਂਦਾ ਰਹਿੰਦਾ, ਹੱਥਾਂ ਦੀ ਮੈਲ ਹੁੰਦੀ ਆ।
Bravo.
Allora questo ਮੈਲ serve te? Soldi?
No, questi servono per l'economia, per lavorare, perché no, non si potrebbe comprare la merce.
Vabbè, ecco.
Però quanto è questo?
Vabbè, tanti soldi dato te.
Tanti, però li devo contare. Ok.
Vabbè, Gianfranco, saluto.
Te ne vai?
Sì, sì, vado.
Un abbraccio, è stato un piacere come sempre vederti.
Pesce. Ok, ciao ragazzo.
Ora faccio tutto con Eric Clapton.
Harry. Harman Harman Singh.
Eric Clapton. <laughs> Herman sì, ok.
No, no, pronunci bene. Herman Singh.
Herman Singh.
Bravo. ਲਓ ਵੀ ਹੁਣ ਆਪਾਂ ਸਮਾਨ ਜਿਹੜਾ ਲੈ ਕੇ ਆਏ ਆ, ਕਰਟੂਨ ਵਗੈਰਾ, ਜਿਹੜਾ ਇੱਥੇ ਸਮਾਨ ਚਾਹੀਦਾ ਇੱਥੇ ਤਾਰਤਾ, ਤੇ ਹੁਣ ਆਪਾਂ ਮੈਗਜ਼ੀਨ ਤਾਰ ਕੇ ਆਉਂਦੇ ਆ, ਤੇ ਉਸ ਤੋਂ ਬਾਅਦ ਆਪਾਂ ਦੂਜੀ ਮਾਰਕੀਟ ਜਾਣਾ ਸਮਾਨ ਲੈਣ ਵਾਸਤੇ। ਤੇ ਸਿਮਰ ਆਪਣੇ ਨਾਲ ਹੈ, ਆਪਣਾ ਘਰ ਦਾ ਕੰਮ ਕਾਰ ਸਾਰਾ ਨਿਬੇੜਦਾ ਨਹੀਂ।
ਹਾਂਜੀ।
ਮੈਂ ਕਿਹਾ ਚੱਲ ਤੇਰਾ ਗੇੜਾ ਕਢਾ ਕੇ ਲਈ ਠੰਡ ਦੇ ਵਿੱਚ।
ਠੰਡ ਅੱਜ ਬਹੁਤ ਹੈ ਜੀ।
ਠੰਡ ਬਹੁਤ ਆ ਹੋਗਾ, 1 ਡਿਗਰੀ ਸੀਗਾ ਟੈਂਪਰੇਚਰ, 1 ਡਿਗਰੀ ਹੁਣ ਤਾਂ ਘਟ ਗਿਆ, ਹੁਣ ਤਾਂ 3 ਕੁ ਆ ਗਿਆ, ਪਰ ਸਵੇਰੇ ਠੰਡ ਬਹੁਤ ਸੀਗੀ।
ਹਾਂਜੀ। ਅੱਜ ਤਾਂ ਮੈਂ ਘਰੇ ਹੀਟਰ ਚਲਾ ਕੇ ਆਈ ਹਾਂ ਜੀ ਸਾਰੇ।
ਹੁਣ ਆਪਾਂ ਫਾਰਮੇਸੀ 'ਚ ਪਹੁੰਚ ਗਏ ਆ ਤੇ ਆਹ ਆਪਾਂ ਨੂੰ ਮਿਲਿਆ ਨੰਬਰ A27। Pharmacy ਤੋਂ ਆਪਾਂ ਨੇ ਆਹ ਲੱਤੀ ਦਵਾਈ ਮਿੱਤਰੋ, ਐਕਟੀਫਿਡ ਜ਼ੁਕਾਮ ਦੀ ਦਵਾਈ ਦਿੱਤੀ। ਉਹਨਾਂ ਕਹਿੰਦੇ ਵੀ ਦੋ ਲੈਣੀਆਂ ਗੋਲੀਆਂ, ਇੱਕ ਸਵੇਰੇ ਇੱਕ ਸ਼ਾਮ ਨੂੰ, ਥੋੜਾ ਜਿਹਾ ਜ਼ੁਕਾਮ ਐਨ ਓਕੇ ਕਰ ਦੇਣਾ। ਤੇ ਲੱਤੀ ਆਪਾਂ ਨੇ ਵਿਕਸ ਕਰੀਮ, ਇਹ ਹੁੰਦੀ ਬਾਮ ਜਿਹਾ ਹੁੰਦਾ ਲਾਉਣ ਵਾਸਤੇ। ਮੈਂ ਗੁਰਸ਼ਾਨ ਵੀ ਰਾਤ ਨੂੰ ਬੰਦਾ ਠੰਡ ਠੁੰਡ ਤੋਂ ਨਿਆਣਾ ਲਾ ਕੇ ਛਾਤੀ ਹੁਤੀ ਖੁੱਲ ਜਾਂਦੀ ਆ।
ਹਾਂਜੀ।
ਇੱਕ ਆਪਾਂ ਲਈ ਆ, ਇੱਕ ਗੋਲੀ ਤਾਂ ਆਪਾਂ ਹੁਣੇ ਲੈਣੀ ਜਿੰਨੇ ਆਪਾਂ ਔਖੇ ਆ ਮਿੱਤਰੋ। ਮੇਰੇ ਖੜ ਨਹੀਂ ਹੁੰਦਾ ਹੈਗਾ, ਜਾਂ ਥੱਲੋਂ ਕਰਦਾ ਨਾ ਤਾਂ ਫਿਰ ਏਦਾਂ ਹੀ ਉਹਦਾ ਨੱਕ ਚ ਪਾਣੀ ਜਿਹਾ ਵਗੀ ਹੋ ਜਾਂਦਾ। ਚਲੀ ਫਿਰ ਮਾੜੀ ਆਪਣੇ ਵਿਕਸ ਵੀ ਲਾਏ ਲਈ।
ਹਾਂਜੀ।
ਹੁਣ ਅੱਖਾਂ 'ਚ ਪਾਣੀ ਦੇ ਕਿਵੇਂ ਆਉਂਦਾ, ਅੱਖਾਂ ਲਾਲ ਹੋ ਗਈਆਂ ਨਾ, ਅੱਖਾਂ ਵੀ ਲਾਲ, ਨੱਕ ਵੀ ਲਾਲ, ਥੋੜੇ ਮੱਥੇ ਲਾ ਲਈਆਂ ਨਾ, ਆਹ ਆਰਾਮ ਆਉਂਦਾ। ਆਹ ਵਾਲੀ ਮਾਰਕੀਟ ਤੋਂ ਆਪਾਂ ਲੱਤੇ ਮਿੱਤਰੋ ਆਟੇ ਦੇ ਥੈਲੇ 5, ਤੇ ਨਾਲ ਲੱਤੀ ਆਪਾਂ ਨੇ 30 ਕਿਲੋ ਟੋਮੈਟੋ Pizza ਸੌਸ।
ਪਹਿਲਾਂ
ਲੈ ਮੈਂ ਚੱਕਦਾ, ਫਿਰ ਫੜਾਈ ਮੈਂ ਚੱਕ ਕੇ ਕਰਦਾ, ਇੰਨਾ ਢਿੱਲਾ ਹੈ ਨਹੀਂ ਮੈਂ। ਆਹ ਚਾਰ, ਪੰਜ। ਐਤਕੀ ਆਪਣਾ ਆਟਾ ਨਾ ਸਭ ਤੋਂ ਪਹਿਲਾਂ ਮੁੱਕ ਗਿਆ। ਵੈਸੇ ਤਾਂ ਆਪਣੇ ਦੇਣ ਵਾਸਤੇ ਆਉਂਦਾ ਆਟਾ ਜਿਹੜਾ ਆਪਣਾ ਫੋਰਨੀਤੂਰੇ ਆ, ਉਹਨਾਂ ਨੇ ਬੁੱਧਵਾਰ ਦੇਣ ਵਾਸਤੇ ਆਉਣਾ, ਇਸ ਕਰਕੇ ਹਫ਼ਤੇ ਇੱਕ ਵਾਰ ਦੇਣ ਵਾਸਤੇ ਆਉਂਦਾ। ਹੁਣ ਬੁੱਧਵਾਰ ਤੱਕ ਆਪਾਂ ਲੈ ਲਿਆ, ਬੁੱਧਵਾਰ ਆਪਾਂ ਤੋਂ ਆਪਾਂ ਧਰਾ ਲਾਂਗੇ ਆਟਾ ਸਾਰੀ। ਪਕੜਾ ਕੇ ਆਪਣਾ। ਇਹਨੂੰ ਕੀ ਹੋ ਗਿਆ? ਕਮਾਲ ਹੋ ਗਈ ਇਹਦਾ। ਲੌਕ ਲੱਗ ਗਿਆ ਦੋਸਤੋ, ਲੌਕ। ਜ਼ੁਕਾਮ ਨੇ ਬਹੁਤ ਬੁਰਾ ਕੀਤਾ ਯਾਰ, ਇਹਦੀ ਬਸ ਹੀ ਪਈ। ਹੁਣ ਟਾਈਮ 1:45 ਹੋਣ ਵਾਲਾ ਹੋ ਗਿਆ, ਆਪਾਂ ਘਰੇ ਪਹੁੰਚ ਗਏ ਹਾਂ ਤੇ ਹੁਣ ਛਕਦੇ ਹਾਂ ਪ੍ਰਸ਼ਾਦਾ ਪਾਣੀ। ਆ ਕੀ ਲੈ ਕੇ ਆਏ ਹੋ?
ਆ ਖਾਣ ਨੂੰ ਮੈਨੂੰ ਤਾਂ ਭੁੱਖ ਲੱਗੀ, ਮੈਂ ਖਾ ਲਈਏ ਕੋਈ ਨਾ। 2 ਵੱਜ ਗਏ।
ਰੋਟੀ ਬਣੀ ਪਈ ਆ?
ਨਹੀਂ, ਨਹੀਂ ਬਣੀ ਮੇਰੇ ਤੋਂ, ਪਤਾ ਨਹੀਂ, ਮੈਂ ਤਾਂ ਵੇਖੀ ਨਹੀਂ।
ਰੋਟੀ ਬਣਾ ਕੇ ਦੇ।
ਮੈਂ ਤਾਂ ਘਰੇ ਗਿਆ ਹੀ ਨਹੀਂ।
ਆਹ।
ਹਾਂਜੀ।
ਤੂੰ ਕੀ ਖਾਂਦਾ ਫਿਰ ਬਾਹਰ ਹੁਣ?
ਮੈਂ ਕਿਹਾ ਇੱਥੇ ਬਣਾ ਕੇ, ਉਹ ਨਾ ਇੱਕ ਦਿਨ ਬ੍ਰੈਡ ਇਹ ਮੈਂ ਖਾਦੇ ਆ ਖਾਦੇ ਸੀ, ਕੀ ਕਹਿੰਦੇ ਉਹਨਾਂ ਨੂੰ ਜੀ?
ਹਾਂ, ਤਰਮੀਜ਼ੀ ਨਹੀਂ,
ਹਾਂਜੀ, ਤੇ ਮੈਂ ਕਿਹਾ ਚੱਲ ਆਪਾਂ ਬਣਾ ਕੇ, ਹਾਂਜੀ, ਸੈਂਡਵਿਚ ਤੇ ਬਣਾ ਕੇ ਵੇਖਨੇ ਕੀ ਹਿਸਾਬ ਕਿਤਾਬ ਆ।
ਸੈਂਡਵਿਚ। ਹਾਂ, ਠੀਕ ਹੋ ਗਿਆ। ਪ੍ਰਸ਼ਾਦਾ ਪਾਣੀ ਮਿੱਤਰੋ ਛਕ ਲਿਆ ਤੇ ਅੱਜ ਆਪਣੇ ਘਰੇ ਬਣੀ ਵੀ ਸੀਗੀ ਗੋਭੀ ਦੀ ਸਬਜ਼ੀ ਤੇ ਮੈਂ ਇੱਥੇ ਸੌਣਾ ਸੀਗਾ ਤੇ ਤੁਹਾਨੂੰ ਦਿਖਾਉਂਦਾ ਪੈਂਥਰ ਕਿੱਥੇ, ਮੇਰੇ ਤੋਂ ਪਹਿਲਾਂ ਆ ਕੇ ਬਹਿ ਜਾਂਦਾ ਉਰੇ ਆ ਗਿਆ। ਦੇਖੋ, ਆ ਦੇਖੋ, ਆ ਬੈਠੀ ਹੋਈ ਪੈਂਦੀ, ਮੈਂ ਪੈਣਾ ਉਰੇ ਹੈ। ਚੱਲ ਪਈਏ ਆਪਾਂ, ਆ ਜਾ ਪਈਏ ਫਿਰ ਆਪਾਂ, ਆ ਜਾਓ, ਸੌਂ ਜਾਓ, ਸੌਂ ਜਾਓ, ਇੱਧਰ ਸੌਂ ਜਾਓ, ਇੱਧਰ ਸੌਂ ਜਾਓ, ਠੀਕ ਹੈ, ਵੈਰੀ ਗੁੱਡ। ਬਾਈ ਇੱਦਾਂ ਹੀ ਮਿੱਤਰੋ, ਇੱਦਾਂ ਨਿੱਘ 'ਚ ਪੈ ਜਾਂਦਾ ਹੈ। ਵੈਸੇ ਤਾਂ ਹੀਟਰ ਹੂਟਰ ਚੱਲਦਾ ਸਾਰੇ, ਦੇਖੋ ਗਰਮ ਹੋਇਆ ਪਿਆ ਸਾਰਾ ਘਰ, ਐਨ ਨਿੱਘਾ ਹੋਇਆ ਪਿਆ ਅੱਜ, ਪਰ ਫਿਰ ਵੀ ਨਾ ਜਿਹੜਾ ਇਹਨੂੰ ਰਜਾਈ ਦਾ ਨਿੱਘ ਹੈ ਉਹ ਤਾਂ ਮਾਣਦਾ ਹੀ ਆ। ਤੇ ਆਪਾਂ ਹੁਣ 2-3 ਘੰਟੇ ਰੈਸਟ ਕਰਦੇ ਹਾਂ, ਦਵਾਈ ਲਿੱਤੀ ਵੀ ਆ, ਸ਼ਾਇਦ ਅਸਰ ਹੋ ਜਾਵੇ, ਠੀਕ ਹੋ ਜਾਵੇ, ਤੇ ਫਿਰ ਸ਼ਾਮ ਨੂੰ ਚੱਲਾਂਗੇ ਆਪਣੇ ਕੰਮ ਤੇ। ਚਲੋ ਸ਼ਾਮ ਛੁੱਟੀ ਹੋ ਗਈ ਮਤਲਬ?
ਹਾਂਜੀ, ਹੋ ਗਈ।
ਹੋ ਗਈ?
ਹਾਂਜੀ।
ਉਹ ਛੁੱਟੀ 1:30 ਵਜੇ ਹੋਣੀ ਸੀ ਅੱਜ ਨਾ?
ਟ੍ਰੇਨ ਦੀ ਵੇਟ ਕਰ ਰਿਹਾ ਸੀ ਜਦੋਂ ਫੋਨ ਆਇਆ।
ਹਾਂ, ਅੱਜ ਛੁੱਟੀ 1:30 ਵਜੇ ਹੋਣੀ ਸੀਗੀ ਉਹਨੇ। ਮੈਂ 2 ਵੱਜ ਗਏ, 10-15 ਮਿੰਟ ਤੱਕ ਬਸ ਆਉਣੇ ਵਾਲੇ ਹੋਣੇ ਕੁਛ ਸ਼ਾਨ ਵੀ। ਤੈਨੂੰ ਉਹ ਕਰੋ ਠੀਕ ਆ ਗਿਆ ਜੇ ਸ਼ਾਨ ਵੀ ਆ ਗਿਆ ਨਾ, ਉਹ ਬਣਾਉ ਤੈਨੂੰ ਬੰਦਾ, ਉਹ ਬਣਾਉ ਤੇਰੀ ਰੇਲ, ਉਹ ਬਣਾਉ ਤੇਰੀ ਮੁੱਛਾਂ ਖਾਣ, ਤੇਰੀ ਬੱਦਰੀ ਬਣਾਉ, ਤੇਰੀ ਬੱਦਰੀ।
ਚਾਹ ਬਣਾ ਕੇ ਦਵਾਂ ਜਾਂ ਸੇਵੀਆਂ ਪਾਣੀ ਵਾਲੀ?
ਥੋੜਾ ਕੜਾਹ ਬਣਾ ਖਾਣ ਨੂੰ ਮਾੜਾ ਜਿਹਾ ਇੰਨਾ ਕੁ।
ਓਕੇ।
ਆਪਣੇ ਸੂਜੀ ਹੈਗੀ ਸੂਜੀ?
ਮੈਨੂੰ ਸੂਜੀ ਦਾ ਕੜਾਹ ਨਹੀਂ ਆਉਂਦਾ।
ਸੂਜੀ ਹੋਣੀ ਹੈ ਆਪਣੇ ਨੂੰ। ਤੂੰ ਸਿੰਪਲ ਕੜਾਹ ਬਣਾ ਦੀ ਫਿਰ।
ਹੋ ਵੀ ਸਕਦੀ ਹੈ, ਪਰ ਮੈਨੂੰ ਬਣਾਉਣਾ ਨਹੀਂ ਆਉਂਦਾ। ਦੂਜਾ ਸਿੰਪਲ ਬਣਾ ਲੂੰਗੀ।
ਬਣਾਈ ਥੋੜਾ ਬਣਾ ਲਈ। ਜ਼ੁਕਾਮ ਜ਼ੁਕੂਮ ਕਹਿੰਦੇ ਕੜਾਹ ਵਧੀਆ ਹੁੰਦਾ ਹੈ ਤੇ ਜਿਹੜੇ ਸੀਮੀਆਂ ਹੁੰਦੀਆਂ ਨਾ ਪਾਣੀ ਵਾਲੀਆਂ, ਉਹ ਵੀ ਵਧੀਆ ਹੁੰਦੀਆਂ। ਪਾਣੀ, ਹਾਂ, ਚਾਸਨੀ ਵਾਲੀਆਂ ਜਾਂ ਪਾਣੀ।
ਚਾਰ ਸੌ।
ਉਹ ਕਹਿੰਦਾ ਵੀ ਇੱਦਾਂ ਤੁਸੀਂ ਕੰਬਲ ਲਪੇਟ ਕੇ ਨਾਲੇ ਸੀਮੇ ਦੀ ਭਾਫ ਲਓ, ਤੁਹਾਡੇ ਸਾਰਾ ਅੰਦਰ ਐ ਛਾਤੀ ਖੁੱਲ੍ਹ ਜਾਂਦੀ ਆ ਤੇ ਬਾਅਦ ਚ ਆਪਣੇ ਸੀਮੇ ਖਾ ਲਓ। ਉਹ ਤਾਂ ਵੀ ਮੈਂ ਸੁਣਦਾ ਹੁੰਦਾ ਸੀ ਛੋਟੇ ਹੁੰਦੇ, ਮੇਰੀ ਦਾਦੀ ਹੁਣੀ ਕਹਿੰਦੇ ਹੁੰਦੇ ਇੱਦਾਂ ਕਰਦੇ ਹੁੰਦੇ ਸੀ। ਪਰ ਕੜਾਹ ਹੀ ਖਾਵਾਂ ਥੋੜਾ ਬਣਾ ਲਈ, ਠੀਕ ਨੀ?
ਓਕੇ।
ਕੜਾਹ ਹੀ ਖਾਵਾਂ ਤੁਹਾਡਾ ਮਿੱਤਰੋ ਆਪਾਂ ਤਾਂ। ਲਓ ਜੀ ਮਿੱਤਰੋ, ਬਣ ਗਿਆ ਕੜਾਹ ਆਪਣਾ, ਕਰੋ ਚੈੱਕ ਫਿਰ। ਤੇ ਗੁਰਸ਼ਾਨ ਸਿੰਘ ਸਕੂਲ ਤੋਂ ਆਪਣਾ ਪੁੱਤਰ ਆ ਗਿਆ ਪੜ੍ਹ ਕੇ। ਗੁਰਸ਼ਾਨ ਨੇ ਜੀ ਕਿਹਾ, ਗੁਰਸ਼ਾਨ ਕਹਿੰਦਾ ਕੜਾਹ ਰੱਜ ਕੇ ਖਾਣਾ ਅੱਜ ਮੈਂ।
ਹਾਂਜੀ।
ਹੈਂ, ਰੱਜ ਗਿਆ ਨਾ?
ਹਾਂਜੀ।
ਜਦੋਂ ਮੈਂ ਆਈ ਹਾਂ, ਜਦੋਂ ਇਹ ਆਏ ਆ, ਉਦੋਂ ਮੈਂ ਬਣਾ ਰਹੀ ਸੀ, ਕਹਿੰਦਾ ਮੰਮਾ ਕਾਫੀ ਸਾਰਾ ਬਣਾ ਲਿਓ, ਮੈਂ ਕਾਫੀ ਖਾਣਾ।
ਮੈਂ ਸੁਣਨ ਦਾ ਰੱਖ ਜੀ ਲੱਗ ਜੀ ਮੇਰੀ ਵੈਸੇ ਮੇਰੀ, ਪਰ ਮੇਰੇ ਵਿੜਕੀ ਪਈ ਆ ਕੰਨ ਜੀ ਮਾੜੀ ਜੀ।
ਅੱਛਾ ਜੀ। ਹਾਂਜੀ।
ਸਹੀ ਗੱਲ, ਕੋਸਾ ਕੋਸਾ ਕੜਾਹ ਖਾਣ ਨੂੰ ਵਧੀਆ ਲੱਗੂਗਾ। ਨਿਆਣੇ ਆਪਣੇ ਸੁੱਤੇ ਪਏ ਨੇ ਫਿਰ ਇੱਧਰ, ਗੁਰਸ਼ਾਨ ਵੀ ਉਹ ਸੁੱਤਾ ਪਿਆ ਤੇ ਪੈਂਤੀ ਗੁਰਸ਼ਾਨ ਵੀ ਸਰਾਣੇ ਸੁੱਤਾ ਪਿਆ। ਹੈ ਪੈਂਤੀ, ਤੁਸੀਂ ਕਾਹਦੇ ਸੌਂ ਗਏ ਫਿਰ? ਹੂੰ, ਤੇ ਨਿੱਘਾ ਹੁੰਦਾ ਵੇ ਗੁਰੀ ਹੈ ਗੁਰਸ਼ਾਨ ਵੀਰ? इसको रजाई में ले लो।
ਮੇਰੇ ਅੰਦਰ ਹੀ ਸੁੱਤਾ ਪਿਆ ਤੇ।
ਹਾਂ, ਤੈਨੂੰ ਗੁਰਸ਼ਾਨ ਬਾਹਰ ਦੇ ਆਪਣੀ ਰਜਾਈ ਦੇ ਵਿੱਚ ਹੈ ਪੈਂਤੀ? ਹੂੰ, ਐ ਬਾਹਰ ਬੈਠਾ ਤੂੰ ਚੁੱਪ ਚਪੀਤਾ ਜਿਹਾ। ਵੀ ਇੱਧਰ ਚਾਹ ਧਰਤੀ ਮਿੱਤਰੋ ਜੀ 5 ਵਜੇ ਵਾਲੀ। ਕਹਿੰਦਾ ਚਾਹ ਮੇਰੇ ਚ ਕਮਲੀ ਹੋਈ ਤੇ ਐਂ ਕਸ਼ਮ ਗੁਰਸ਼ਾਨ ਵੀ ਠਾਲ ਤੁਸੀਂ ਤੇ ਮੈਂ ਚਲਾ ਸ਼ੌਪ ਤੇ, ਤੇ ਤੁਸੀਂ ਵੀ ਚਾਹ ਪੀ ਕੇ ਫਿਰ ਦੁਕਾਨ ਤੇ ਆਓ, ਠੀਕ ਹੈ?
ਸਹੀ ਹੈ ਜੀ। ਠੀਕ ਹੈ। ਸਿਹਤ ਠੀਕ ਹੈ ਜੀ ਹੁਣ ਤੁਹਾਡੀ?
ਸਿਹਤਾਂ ਪੂਰੀਆਂ ਮਾਰਦੀਆਂ ਅੱਠ ਐਨ ਪੂਰੀਆਂ।
ਮੈਡੀਸਨ ਦਾ ਅਸਰ ਛੇਤੀ ਇੱਕਦਮ ਕਰਤਾ ਜੀ, ਹਨਾ?
ਕੜਾਹ ਖਾਦਾ ਉੱਪਰੋਂ, 2 ਘੰਟੇ ਸੁੱਤੇ।
ਹਾਂਜੀ, ਉਹ ਵੀ ਹੈ ਜੀ, ਉਹਦਾ ਵੀ ਅਸਰ ਹੁੰਦਾ ਜੀ।
ਹਾਂ, ਉਹ ਚ ਫਰਕ ਅਸਰ ਹੋ ਗਿਆ, ਹਾਂ ਜੀ ਉਹਦਾ।
ਹਾਂਜੀ, ਕਿਉਂਕਿ ਗਲਾ ਜਿਹੜਾ ਹੁੰਦਾ ਥੋੜਾ ਜਿਹਾ ਖਰਾਬ ਹੁੰਦਾ, ਘੀ ਵੈਸੇ ਵਧੀਆ ਹਨਾ ਜੀ ਉਹਦੇ ਲਈ।
ਹਾਂ ਹਾਂ ਹਾਂ, ਉਹ ਤਾਂ ਸਹੀ ਹੋ ਗਿਆ ਉਹਦਾ, ਹਾਂ।
ਹਾਂਜੀ।
ਬੱਲੇ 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 ਬੱਲੇ, ਇੰਨੀ ਠੰਡ ਦੇ ਦੱਸਿਆ।
ਠੰਡ ਬਹੁਤ ਆਈ ਅੱਜ।
ਹੈ।
ਅੱਜ ਤਾਂ ਪੈਰ ਪੂਰ ਜਰਾਬਾਂ 'ਚ ਬੂਟਾਂ 'ਚ ਸੁੰਨੇ ਰਹੇ ਸਾਰਾ ਦਿਨ।
ਸਵੇਰ ਟਾਈਮ ਹਨਾ, ਜਦ ਮੈਂ ਉੱਠਿਆ ਸੀ ਇੱਕ ਟਾਈਮ ਸੀਗਾ ਮੇਰੇ ਤੋਂ ਪਹਿਲਾਂ।
ਨਹੀਂ, ਦੁਪਹਿਰੇ ਹੀ ਬਹੁਤ ਸੀਗੀ ਠੰਡ, -1 ਸੀਗਾ ਜੀ ਸਵੇਰੇ ਜਦੋਂ ਮੈਂ ਕੰਮ ਤੇ ਗਿਆ।
ਹਾਂ ਹਾਂ, ਆਈ ਹੋਣਾ ਹੋਊਗਾ।
ਹਾਂਜੀ ਹਾਂਜੀ ਹਾਂਜੀ। ਦਿਨ 'ਚ ਵੀ ਅੱਜ ਠੰਡ ਪੂਰੀ ਰਹੀ ਹੈ ਨਾ, ਸੁੱਕੀ ਠੰਡ ਆਈ, ਠਾਰੀ ਜੀ ਤਾਂ ਲੱਗੀ ਹੋਈ।
ਹਾਂ। ਨਾ ਵਧੀਆ ਵਧੀਆ, ਲੁੱਕ ਕੇ ਰਹੋ, ਬਚ ਕੇ ਰਹੋ, ਠੰਡ ਤੋਂ ਜਿਹੜਾ ਬਚ ਹੁੰਦਾ, ਬਚਾਓ ਚ ਬਚਾਓ ਬਾਈ।
ਹਾਂਜੀ ਹਾਂ, ਉਹ ਤਾਂ ਹੈ ਹੀ ਹੈ ਜੀ। ਨਾ, ਸਹੀ ਗੱਲ ਹੈ ਜੀ।
ਬਾਹਰ ਠੰਡ ਬਹੁਤ ਹੈ, ਇੱਥੇ ਮਿੱਤਰੋ ਆਰਾਮ ਹੈ ਥੋੜਾ ਜਿਹਾ। ਮੈਂ ਦਿਲ ਕਰਦੇ ਵੀ ਇੱਥੇ ਹੀ ਪਵਾ ਦੇ ਖੜਾ ਇੱਥੇ ਯਾਰ, ਇੱਥੇ ਹਨਾ।
ਹਾਂਜੀ।
ਅੱਜ ਨਾ ਮੌਸਮ ਠੰਡਾ, ਬਾਹਰ ਦਾ ਜੀ ਕੰਮ ਕਰ ਵੀ ਠੰਡਾ ਹੈ। ਠੰਡ ਦੇ ਹੀ ਲੋਕ ਪਤਾ ਨਹੀਂ ਕਰਦੇ ਹੁਣ ਸੁੱਤੇ ਜਿਹੇ ਪਏ ਲੱਗਦੇ ਆ। ਅੱਜ ਕੰਮ ਕਰ ਆ ਨਹੀਂ ਰਿਹਾ, ਆਰਡਰ ਆਰਡਰ ਘੱਟ ਚੱਲਦੇ ਆ। ਅੱਜ ਦੋ ਤਿੰਨ ਆਰਡਰ ਹੁਣ ਤੱਕ ਆਏ ਆ, ਹਾਲੇ ਤਾਂ ਸੇਕ ਹੀ ਰਹੇ ਆ ਖੜ ਕੇ ਸੀ ਅੱਜ ਤਾਂ।
ਹਾਂਜੀ। ਹਾਂਜੀ।
ਲੱਗੇ ਮਿੱਤਰੋ ਆਰਡਰ ਆਉਣਾ ਆਪਣੇ ਹੁਣ ਤਾਂ ਲਗਾਤਾਰ ਆਈ ਜਾਂਦੇ, ਦੋ ਤਿੰਨ ਆਰਡਰ ਇਕੱਠੇ ਹੀ ਆਏ। ਦੇਖੋ ਐਦਾਂ ਗੱਲ ਬਣੀ ਨਾ, ਅੱਜ ਕੰਮ ਹੁਣ ਲੇਟ ਸਟਾਰਟ ਹੋਇਆ ਕੰਮ ਥੋੜਾ ਜਿਹਾ। ਲਓ ਬਈ Ragazzi, contenti?
Sì.
ਹੈ ਮੁੰਡੇ ਕੱਦੇ ਖੜੇ ਹੱਥ ਮਲੀ ਜਾਗਾ, ਕਹਿੰਦੇ lavoro poco lavoro io non c'è lavoro, guarda che lavoro oggi.
Vedi, Mo ci sta allora, è arrivato.
Dai.
ਮਾਰਗਰੀਤਾ ਆ ਜਾਣਾ ਆਰਡਰ। ਚਾਰ ਪੀਜ਼ੇ ਮਾਰਗਰੀਤੇ, ਦੋ ਸੁਪਲੀਆਂ। Marco, prendi una Coca-Cola grande da 1 litro e mezzo. ਹੁਣ ਆਪਣੇ ਖਾਣ ਵਾਸਤੇ ਪੀਜ਼ੇ ਬਣਾਏ ਮਿੱਤਰੋ। ਆ ਦੇਖੋ ਇੱਧਰ Pizza ਬਣਾਇਆ। ਇਹ Pizza ਦਵਿੰਦਰ ਦਾ Pizza ਹੈ। ਦਵਿੰਦਰ, ਇਹ Pizza ਹਰੇ ਵਾਰ ਖਾਣਾ ਹਰ ਇੱਕ ਵਾਰੀ ਹਨਾ?
ਨਹੀਂ, ਅੱਜ ਥੋੜਾ ਚੇਂਜ ਕੀਤਾ ਜੀ।
ਕੀ ਚੇਂਜ ਕੀਤਾ ਇਹ ਚ? ਮੈਨੂੰ ਤਾਂ ਉਹੀ ਲੱਗਦਾ ਸੇਮ। ਸਲਾਮੀ ਪਿਕਾਂਤੇ ਪਾਈ, ਸਲਚੀਚਾ।
ਪਪਰੋਨੀ ਲਈ ਵੀ।
ਸਲਚੀਚਾ ਐਡ ਕੀਤਾ ਹੋਇਆ ਜਨਾ।
ਸਲਚੀਚਾ ਚੇਂਜ ਕਰ। ਹਾਂਜੀ।
ਤੇ ਇਹਦਾ ਆਪਣੇ ਗੁਰਸ਼ਾਨ ਵੀ ਸਿੰਘ ਦਾ ਆ ਰਿਹਾ Pizza. ਦੇਖੋ ਇੱਧਰ, ਆਹ ਦੇਖੋ ਫਿਰ Pizza, salsiccia, zucchine, melanzane। Wow! ਲਓ ਬਾਈ, ਆ ਜਾਓ। ਆਪਾਂ ਹੀ ਬੱਚੇ ਨਾਲੇ Pizza ਖਾ ਲੈਣਾ ਮਾੜਾ ਜੀ ਦੋਹਾਂ ਨੇ, ਅਸੀਂ ਤਿੰਨਾਂ ਰਲ ਕੇ ਨਾ ਦੋ ਪੀਜ਼ੇ ਖਾ ਲੈਣੇ ਆ। ਹੁਣ ਟਾਈਮ 10:45 ਹੋ ਗਏ ਆ ਤੇ Pizza ਖਾ ਲਿਆ ਆਪਾਂ ਨੇ, ਕੰਮ ਕਾਰ ਨਿਬੇੜਤਾ ਆਪਣਾ ਸਾਰੇ ਮਿੱਤਰੋ। ਤੇ ਹੁਣ ਆਪਾਂ ਸਮਾਨ ਦੀ ਬਣਾਉਣ ਲਿਸਟ ਆਪਣੇ ਦੀ। ਕੱਲ੍ਹ ਨੂੰ ਹੈਗਾ ਸ਼ੁੱਕਰਵਾਰ ਦਾ ਦਿਨ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਇਹ ਤਿੰਨ ਦਿਨ ਨਾ ਮੋਸਟ ਇੰਪੋਰਟੈਂਟ ਦਿਨ ਹੁੰਦੇ ਆ ਰੈਸਟੋਰੈਂਟ ਲਾਈਨ ਦੇ ਵਿੱਚ। ਇਸ ਕਰਕੇ ਇਹ ਦਿਨਾਂ ਦੀ ਤਿਆਰੀ ਸਾਨੂੰ ਫੁੱਲ ਬਟਾ ਫੁੱਲ ਕਰਨੀ ਪੈਂਦੀ ਹੈ। ਹੁਣ ਆਪਾਂ ਸਮਾਨ ਦੀ ਲਿਸਟ ਸਾਰੀ ਬਣਾ ਲੈਣੀ ਹੈ ਵੀ ਕਿਹੜਾ ਕਿਹੜਾ ਸਮਾਨ ਆਪਾਂ ਨੂੰ ਕੱਲ੍ਹ ਨੂੰ ਚਾਹੀਦਾ। ਆਪਾਂ ਨੂੰ ਸਾਰਾ ਸਮਾਨ ਦੇ ਦਿਓ, ਐਕਸਟਰਾ ਭਾਵੇਂ ਲਿਖਣੀ ਮਾੜਾ ਮੋਟਾ, ਘੱਟ ਨਾ ਹੋਵੇ, ਠੀਕ?
ਓਕੇ ਜੀ।
ਜਿਹੜਾ ਕੱਲ੍ਹ ਨੂੰ ਬਚ ਜੂਗਾ ਉਹ ਪਰਸੋਂ ਆਪਣੇ ਕੰਮ ਆ ਜਾਊਗਾ ਨਾ।
ਸਹੀ ਹੈ ਜੀ।
ਅਸੀਂ ਇੱਦਾਂ ਕਰਨ ਵਾਲੇ, ਸ਼ੁੱਕਰਵਾਰ ਸਮਾਨ ਫੁੱਲ ਐਨ ਭਰ ਕੇ ਲਿਆਉਣਾ, ਜਿਹੜਾ ਬਚ ਗਿਆ ਸ਼ਨੀਵਾਰ ਕੰਮ ਆ ਜਾਂਦਾ ਆਪਣੇ ਉਹ, ਫਿਰ ਐਤਵਾਰ ਨੂੰ, ਫਿਰ ਸੋਮਵਾਰ ਤੇ ਫਿਰ ਆਪਾਂ ਉਸ ਤਰੀਕੇ ਨਾਲ ਸੈਟਿੰਗ ਕਰਦੇ ਪੈਂਦੇ ਕੰਮ ਦੀ। ਤੇ ਬਾਕੀ ਸਾਰਾ ਕੁਝ ਬੜਾ ਵਧੀਆ ਬਾਬੇ ਦੀ ਕਿਰਪਾ ਦੇ ਨਾਲ ਚੱਲੀ ਜਾਂਦਾ ਹੈ। ਤੁਹਾਡੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਆਪਾਂ Vlog ਬਣਾਈ ਜਾਂਦੇ ਹਾਂ, ਆਪਣਾ ਕੰਮ ਕਾਰ ਕਰੀ ਜਾਈਦਾ ਆਪਣੇ ਗਾਹਕਾਂ ਦੇ ਸਹਿਯੋਗ ਦੇ ਨਾਲ, ਤੇ ਬਾਬਾ ਕਿਰਪਾ ਕਰੇ ਐਦਾਂ ਹੀ ਸਾਰਾ ਕੁਝ ਚੱਲੀ ਜਾਵੇ। ਤੇ ਬਸ ਹੁਣ ਮਾੜਾ ਮੋਟਾ ਫਰਕ ਹੈਗਾ, ਦਵਾਈ ਲਿੱਤੀ ਸੀ ਆਪਾਂ ਨੇ ਤੇ ਹੁਣ ਫੇਰ ਜਾ ਕੇ Pizza ਤਾਂ ਖਾ ਲਿਆ। ਹੁਣ ਲੈ ਕੇ ਥੋੜ੍ਹੀ ਜਿਹੀ ਬੱਟੀ ਰੈਸਟ ਕਰਦੇ ਹਾਂ, ਸੌਂਦੇ ਹਾਂ। ਉਮੀਦ ਕਰਦਾ ਵੀ ਕੱਲ੍ਹ ਨੂੰ ਸ਼ਾਇਦ ਇਸ ਤੋਂ ਵੀ ਬੈਟਰ ਆਪਣੀ ਕੰਡੀਸ਼ਨ ਹੋਵੇ ਬੋਡੀ ਦੀ, ਸਹੀ ਉੱਠੀਏ ਆਪਾਂ, ਕਿਉਂਕਿ ਕੱਲ੍ਹ ਨੂੰ ਹੋਰ ਇੱਕ ਦੋ ਕੰਮ ਨੇ ਕਰਨ ਵਾਲੇ। ਕੱਲ੍ਹ ਨੂੰ ਆਪਣੀ ਵੀਡੀਓ ਸ਼ੂਟਿੰਗ ਵਾਲਿਆਂ ਨੇ ਆਉਣਾ, ਕੱਲ੍ਹ ਨੂੰ ਸਾਰਾ ਦਿਨ ਬਹੁਤ ਜ਼ਿਆਦਾ ਫੇਸ ਦੁਆਰ ਤੇ ਆਪਣਾ ਬਿਜ਼ੀ ਰਹਿਣ ਵਾਲਾ, ਇਸ ਕਰਕੇ ਤੇ ਆਪਾਂ ਜਾ ਕੇ ਰੈਸਟ ਕਰੀਏ ਮਿੱਤਰੋ। ਤੇ Vlog ਇੱਥੇ ਬੰਦ ਕਰਦਾ ਮੈਂ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।